ਤਾਂ ਅਗਲੀ ਵੱਡੀ ਖਬਰ ਦਾ ਰੁਖ ਕਰ ਲੈਂਦੇ ਹਾਂ। ਪੰਜਾਬ ਕਾਂਗਰਸ ਪ੍ਰਧਾਨ ਨੇ ਪੰਜਾਬ ਭਾਜਪਾ ਪ੍ਰਧਾਨ ਨੂੰ ਚੈਲੰਜ ਕੀਤਾ। ਅਬੋਹਰ ਤੋਂ ਸਤਾਈ ਦੇ ਵਿੱਚ ਮੇਰੇ ਖਿਲਾਫ ਚੋਣ ਲੜ ਕੇ ਵੇਖ ਲੈਣ ਸੁਨੀਲ ਜਾਖੜ। ਰਾਜਾ ਵੜਿੰਗ ਨੇ ਸੁਨੀਲ ਜਾਖੜ ਨੂੰ ਸਿੱਧੀ ਸਿੱਧੀ ਚੁਣੌਤੀ ਦਿੱਤੀ ਹੈ। ਅਬੋਹਰ ਦੇ ਵਿੱਚ ਸਤਾਈ ਦੇ ਵਿੱਚ ਮੇਰੇ ਖਿਲਾਫ ਚੋਣ ਲੜ ਕੇ ਵੇਖ ਲੈਣ, ਇਹ ਰਾਜਾ ਵੜਿੰਗ ਦਾ ਕਹਿਣਾ ਹੈ। ਰਾਜਾ ਵੜਿੰਗ ਨੇ ਸੁਨੀਲ ਜਾਖੜ ਨੂੰ ਸਿੱਧੀ ਚੁਣੌਤੀ ਦਿੱਤੀ ਹੈ। ਅਬੋਹਰ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਚੋਣ ਹੋਣ ਵਾਲੇ ਨੇ ਔਰ ਮੇਰੇ ਖਿਲਾਫ ਚੋਣ ਲੜ ਕੇ ਵੇਖ ਲੈਣ, ਜੇਕਰ ਤੁਸੀਂ ਜਿੱਤਦੇ ਹੋ ਤਾਂ ਮੈਂ ਆਪਣੀ ਪ੍ਰਧਾਨਗੀ ਤੋਂ ਅਸਤੀਫਾ ਦੇਵਾਂਗਾ। ਇਹ ਕਹਿਣਾ ਹੈ ਰਾਜਾ ਵੜਿੰਗ ਦਾ। ਜਨਤਾ ਫੈਸਲਾ ਕਰੇਗੀ ਕਿ ਕੌਣ ਅਸਲੀ ਤੇ ਕੌਣ ਨਕਲੀ। ਤਾਂ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੇ ਵੱਲੋਂ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਨੂੰ ਸਿੱਧੀ ਸਿੱਧੀ ਚੁਣੌਤੀ ਦਿੱਤੀ ਗਈ ਹੈ। ਸਤਾਈ ਦੇ ਵਿੱਚ ਕਿਹਾ ਹੈ ਕਿ ਮੇਰੇ ਖਿਲਾਫ ਚੋਣ ਲੜ ਕੇ ਵੇਖ ਲੈਣ ਸੁਨੀਲ ਜਾਖੜ।
ਤੇ ਚੁਣਾਵ ਆਪ ਲੜਿਓ, ਔਰ ਜੇ ਆਪ ਲੜੋਗੇ, ਮੈਂ ਹੰਕਾਰ 'ਚ ਨਹੀਂ ਬੋਲ ਰਿਹਾ, ਮੈਂ ਮਾਫੀ ਮੰਗਦਾ ਜਾਖੜ ਸਾਹਿਬ, ਫਿਰ ਨਿਮਾਣਾ ਜਿਹਾ ਬੰਦਾ ਤੁਹਾਡੇ ਖਿਲਾਫ ਲੜੇਗਾ। ਜੇ ਮੈਂ ਹਾਰ ਗਿਆ ਤਾਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਿਆਂ। ਪਰ ਨਹੀਂ, ਆਓ, ਪੇਚਾ ਬੜਾ ਪਊਗਾ ਵੀ ਬੀਜੇਪੀ ਕੋ ਪ੍ਰਧਾਨ, ਕਾਂਗਰਸ ਕੋ ਪ੍ਰਧਾਨ, ਆਨੰਦ ਬੜਾ ਆਏਗਾ, ਕੌਣ ਲੜ ਰਿਹਾ ਚੁਣਾਵ। ਕਿਉਂ ਭਾਈ? ਜਨਤਾ ਕਰੇਗੀ। ਹਾਰ ਗਿਆ ਤਾਂ ਮੈਂ ਅਸਤੀਫਾ ਦੇ ਦੂੰਗਾ, ਨਹੀਂ ਤਾਂ ਤੂੰ ਦੇ ਦਿਓ। पर मेरे को आज के बाद नकली पगड़ी मत बोलियो। हाँ, नकली है कि असलियत, अबोहर के मैदान में, मैं गिद्दड़बाहा नहीं कह रहा हूं, अबोहर कह रहा हूं। ਨੌਕਰੀ ਨਾਲ ਥੋੜਾ ਨਸ਼ਾ ਬੰਦ ਹੋ ਸਕਦਾ ਹੈ। ਤੁਸੀਂ ਚਾਹ ਪੀਂਦੇ ਹੋ ਸਾਰੇ ਜਾਣੇ, ਸੁਬ੍ਹਾ ਚਾਹ ਛੱਡ ਦਿਓਗੇ? ਅਗਰ ਮੈਂ ਕਹਿ ਦਿਆਂ ਕਿ ਦਸ ਦਿਨ ਚਾਹ ਨਹੀਂ ਪੀਣੀ, ਕੋਈ ਚਾਹ ਛੱਡਣ ਲਈ ਤਿਆਰ ਨਹੀਂ। ਕਿਉਂ ਬਈ ਮਾਤਾ ਜੀ? ਔਰ ਕਹਿੰਦੇ ਯਾਰ ਚਾਹ ਬਿਨਾਂ ਤਾਂ ਉੱਠਿਆ ਹੀ ਨਹੀਂ ਜਾਂਦਾ। ਬੋਲੋ, ਇਹ ਸਹੀ ਗੱਲ ਹੈ? ਇਹ ਚਾਹ ਨਸ਼ਾ ਹੈ, ਅੰਗਰੇਜ਼ ਦੇ ਗਏ ਸੀ। ਮੈਂ ਕਿਸੇ ਨਸ਼ੇ ਚਾਹ ਪੀਤੇ ਬਿਨਾਂ ਮੇਰੇ ਤੋਂ ਨਹੀਂ ਉੱਠਿਆ ਜਾਂਦਾ। ਮੈਂ ਵੀ ਕਿਸੇ ਨਸ਼ੇ ਦਾ ਆਦੀ ਨਹੀਂ ਹਾਂ, ਲੇਕਿਨ ਅਗਰ ਡਾਕਟਰ ਵੀ ਚਾਹ ਦਾ ਨਸ਼ਾ ਮੇਰਾ ਬੰਦ ਕਰ ਦੇ, ਚਾਹ ਨਾ ਪੀ, ਮੈਂ ਕਹੂੰਗਾ ਯਾਰ ਥੋੜੀ ਜਿਹੀ ਲਿਆ ਦੇ।